ਲੇਡੀਜ਼ ਵੀ ਐਨਕਰੇਜ ਹੋਣ ਔਰ ਸੈਲਫ ਇੰਪਲਾਇਮੈਂਟ ਦੇ ਲਈ, ਤਾਂ ਇਸ ਲਈ ਇਹ ਅਵਾਰਡ ਦਿੱਤਾ ਜਾ ਰਿਹਾ ਹੈ। Thank you so
ਮੈਨੂੰ ਮੈਡਮ, ਪਹਿਲਾਂ ਪਹਿਲਾਂ ਇਹਨਾਂ ਦਾ ਕਸਟਮਰ ਮੈਂ ਆ ਜੀ। ਮੈਂ ਪਤਲੀ ਹੋਣਾ, ਅਗਲੀ ਵਾਰੀ ਨੂੰ ਮੈਂ ਤੁਹਾਨੂੰ ਹੋਰ ਰੂਪ ਚ ਮਿਲੂੰਗੀ, ਪਰਮਿੰਦਰ ਕੌਰ। ਜੀ, ਦੋਨੇ ਸਿੱਧੂ ਸਿੱਧੂ ਅੱਜ ਮਿਲ ਕੇ ਲੰਬੀ ਹੇਕ ਦੇ ਗੀਤਾਂ ਦੇ ਮੁਕਾਬਲਿਆਂ ਦੀ ਜੱਜਮੈਂਟ ਕਰਨਗੇ ਜੀ। ਕੁਰਸੀਆਂ ਤੇ ਵਿਰਾਜਮਾਨ ਹੋ ਜਾਓ ਜੀ। ਧੰਨਵਾਦ।
ਸਾਡੇ ਵਿਚਕਾਰ ਮਸ਼ਹੂਰ ਗਾਇਕ ਗਲੋਰੀ ਬਾਵਾ ਜੀ ਤੇ ਉਹਨਾਂ ਦੇ ਨਾਲ ਹੀ ਸਾਡੇ ਬਠਿੰਡੇ ਦਾ ਸ਼ਾਨ ਦਿਲਰਾਜ। ਜ਼ੋਰਦਾਰ ਤਾੜੀਆਂ ਸ਼ਾਨ ਦਿਲਰਾਜ ਲਈ ਤੇ ਉਹਨਾਂ ਦੇ ਨਾਲ ਹੀ ਗਲੋਰੀ ਬਾਵਾ ਜੀ ਦੇ ਲਈ, ਜਿਨ੍ਹਾਂ ਦੇ ਕਿ ਮਦਰ ਸਾਡੇ ਨਾਲ ਇਸ ਸੰਸਥਾ ਦੇ ਨਾਲ ਪਹਿਲਾਂ ਵੀ ਇੱਦਾਂ ਦੀਆਂ ਕਈ ਤੀਆਂ ਦੇ ਵਿੱਚ।